ਐਂਬੂਲੈਂਸ ਅਤੇ ਟਰਾਂਸਪੋਰਟ ਸੇਵਾਵਾਂ ਤੋਂ ਇਲਾਵਾ PSPCL ਯਾਨੀ ਕਿ Punjab State Power Corporation Limited ਦੇ ਤਕਰੀਬਨ ਸਤਾਰਾਂ ਸੌ ਇੰਜੀਨੀਅਰ ਅੱਜ ਫੋਨ ਬੰਦ ਹੜਤਾਲ ਤੇ ਨੇ। ਇਹ ਕਰਮਚਾਰੀ ਵੀ ਡਿਊਟੀ ਤੇ ਤਾਂ ਮੌਜੂਦ ਰਹਿਣਗੇ ਪਰ ਕਿਸੇ ਦਾ ਫੋਨ ਨਹੀਂ ਚੁੱਕਣਗੇ। ਯਾਨੀ ਜੇਕਰ ਤੁਹਾਨੂੰ ਕੋਈ ਬਿਜਲੀ ਸੰਬੰਧੀ ਦਿੱਕਤ ਆਉਂਦੀ ਹੈ ਤਾਂ ਸ਼ਾਇਦ ਤੁਹਾਡੀ ਦਿੱਕਤ ਦਾ ਨਿਪਟਾਰਾ ਨਾ ਹੋ ਸਕੇ। ਜਿੰਨੀ ਵਾਰ ਵੀ ਤੁਸੀਂ ਫੋਨ ਕਰੋਗੇ, ਇਹਨਾਂ ਦੇ ਵੱਲੋਂ ਫੋਨ ਨਹੀਂ ਚੁੱਕਿਆ ਗਿਆ ਕਿਉਂਕਿ ਫੋਨ ਬੰਦ ਕਰ ਹੜਤਾਲ ਤੇ ਬੈਠੇ ਨੇ। ਬੇਸ਼ੱਕ ਇਹ ਸਾਰੇ ਕਰਮਚਾਰੀ ਦਫ਼ਤਰ ਦੇ ਵਿੱਚ ਤਾਂ ਮੌਜੂਦ ਰਹਿਣਗੇ ਪਰ ਕਿਸੇ ਦਾ ਵੀ ਫੋਨ ਨਹੀਂ ਚੁੱਕਣਗੇ।
ਜੋ ਸਮਝੌਤਾ ਸਾਡੇ ਨਾਲ, ਸਾਡੀ ਐਸੋਸੀਏਸ਼ਨ ਨਾਲ ਉਸ ਵੇਲੇ ਸੀਐਮ ਸਾਹਿਬ ਇਹੀ ਸੀ, ਬਾਦਲ ਸਾਹਿਬ ਮਾਨਯੋਗ ਮੁੱਖ ਮੰਤਰੀ ਪੰਜਾਬ, ਤੇ ਉਹਨਾਂ ਨੇ ਸਾਡੇ ਨਾਲ ਸਮਝੌਤਾ ਕੀਤਾ ਸੀ ਵੀ ਜਿਹੜਾ ਇਹ ਤੁਸੀਂ ਸਾਡਾ ਐਗਰੀਮੈਂਟ ਹੋਇਆ, ਟਰਾਈ ਪਾਰਟ ਐਗਰੀਮੈਂਟ, ਇਹਦੇ ਤੇ ਬਿਨਾਂ ਤੁਹਾਡੀ ਕੰਸਲਟੇਸ਼ਨ ਤੋਂ, ਬਿਨਾਂ ਤੁਹਾਡੀ ਸਹਿਮਤੀ ਤੋਂ, ਰਾਏ ਲਏ ਤੋਂ ਬਿਨਾਂ, ਤੁਹਾਡੇ ਤੋਂ ਬਿਨਾਂ ਕੋਈ ਚੇਂਜ ਨਹੀਂ ਕੀਤੀ ਜਾਏਗੀ। ਇਹ ਮੋਬਾਈਲ ਸਵਿਚ ਕਰਕੇ ਜੀ ਅਸੀਂ ਆਪਣਾ ਦਫ਼ਤਰਾਂ 'ਚ ਬੈਠਾਂਗੇ, ਕੰਮ ਤਾਂ ਕਰਾਂਗੇ ਜੀ। ਬਸ ਇਹ ਮੋਬਾਈਲ ਦਾ ਵੀ ਮੋਬਾਈਲ ਅਸੀਂ ਔਨ ਨਹੀਂ ਕਰਾਂਗੇ। ਹਾਂਜੀ, ਮੋਬਾਈਲ ਸਾਡੇ ਬੰਦ ਨੌਂ ਤੋਂ ਪੰਜ ਰਹਿਣਗੇ। ਬਾਕੀ ਅਸੀਂ ਆਪਣੇ ਦਫ਼ਤਰਾਂ 'ਚ ਜਿੱਦਾਂ ਆਮ ਰੂਟੀਨ 'ਚ ਕੰਮ ਕਰਾਂਗੇ ਤੇ ਐਜ ਵਰਕ ਟੂ ਰੂਲ ਹੈ, ਜੋ ਸਾਡਾ ਡਿਸੀਜਨ ਹੈ ਆਲਰੇਡੀ ਦਿੱਤਾ ਹੋਇਆ ਸਾਡੇ ਪ੍ਰਧਾਨ ਜੀ ਵੱਲੋਂ, ਉਹਦੇ ਮੁਤਾਬਕ ਐਜ ਵਰਕ ਟੂ ਰੂਲ ਚੱਲ ਰਿਹਾ, ਉਹ ਚੱਲਦਾ ਰਹੇਗਾ।